ਹੁਸ਼ਿਆਰਪੁਰ ਦੇ ਹਲਕਾ garhshankar 'ਚ ਟਿੱਪਰਾਂ ਕਾਰਨ ਨਿਤ ਦਿਨ ਹਾਦਸੇ ਵਾਪਰਦੇ ਰਹਿੰਦੇ ਨੇ ਤੇ ਹੁਣ ਤੱਕ ਅਨੇਕਾਂ ਹੀ ਲੋਕ ਟਿੱਪਰਾਂ ਕਾਰਨ ਆਪਣੀਆਂ ਕੀਮਤੀ ਜਾਨਾਂ ਗਵਾ ਚੁੱਕੇ ਨੇ। ਤਾਜ਼ਾ ਮਾਮਲਾ ਇੱਕ ਵਾਰ ਮੁੜ garhshankar ਨੰਗਲ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿ truck ਯੂਨੀਅਨ ਨਜ਼ਦੀਕ tipper ਨੇ ਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਇੱਕ ਵਿਅਕਤੀ ਨੂੰ ਦਰੜ ਦਿੱਤਾ, ਜਿਸ ਕਾਰਨ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਸੜਕ ਜਾਮ ਕਰਕੇ ਹੰਗਾਮਾ ਕਰ ਦਿੱਤਾ ਤੇ ਪੰਜਾਬ ਸਰਕਾਰ ਅਤੇ police ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਮ੍ਰਿਤਕ ਦੀ ਪਹਿਚਾਣ ਬਹਾਦਰ ਪੁੱਤਰ ਹਰਭਜਨ ਵਾਸੀ ਪਿੰਡ ਗੜੀ ਮੱਟੋ ਵਜੋਂ ਹੋਈ ਹੈ, ਜੋ ਕਿ ਸਾਈਕਲ ਤੇ ਸਵਾਰ ਹੋ ਕੇ ਪਿੰਡ ਪਾਹਲੇਵਾਲ ਨੂੰ ਜਾ ਰਿਹਾ ਸੀ ਤੇ ਜਦੋਂ ਹਾਦਸੇ ਵਾਲੀ ਥਾਂ ਤੇ ਪਹੁੰਚਿਆ ਤਾਂ ਪਿੱਛੋਂ ਆ ਰਹੇ tipper ਨੇ ਉਸ ਨੂੰ ਦਰੜ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ tipper ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਘਟਨਾ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਸੜਕ ਜਾਮ ਕਰ ਦਿੱਤੀ ਤੇ ਸਰਕਾਰ ਅਤੇ ਹੁਸ਼ਿਆਰਪੁਰ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਲੋਕਾਂ ਨੇ ਦੋਸ਼ ਲਾਇਆ ਕਿ garhshankar 'ਚ overload tipper ਕੀਮਤੀ ਜਾਨਾਂ ਨੂੰ ਨਿਗਲ ਕੇ ਘਰ ਬਰਬਾਦ ਕਰ ਰਹੇ ਨੇ, ਜਦਕਿ ਇਹਨਾਂ ਟਿੱਪਰਾਂ ਦਾ ਸਮਾਂ ਰਾਤ 10 ਵਜੇ ਤੋਂ ਸਵੇਰ 6 ਵਜੇ ਤੱਕ ਦਾ ਤੈਅ ਕੀਤਾ ਹੋਇਆ ਹੈ, ਪਰੰਤੂ ਫਿਰ ਵੀ ਇਹ ਕਾਨੂੰਨ ਨੂੰ ਛਿੱਕੇ ਟੰਗ ਲੋਕਾਂ ਦੀਆਂ ਜਾਨਾਂ ਲੈ ਰਹੇ ਨੇ। ਘਟਨਾ ਤੋਂ ਬਾਅਦ police ਵੀ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। garhshankar ਤੋਂ HoshiarpurNews ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਅਸੀਂ ਕੰਮ ਤੋਂ ਆ ਰਹੇ ਸੀ, ਕੰਮ ਤੋਂ ਆਂਦੇ ਆਂਦੇ ਤੇ ਜਦੋਂ ਅਸੀਂ ਇੱਥੋਂ ਪੰਪ ਪਾਰ ਕਰ ਰਹੇ ਸੀ, ਉਹ ਬੰਦਾ ਪਿੱਛੇ ਸੀ, ਸਾਡੇ ਅੱਖਾਂ ਦੇ ਮੂਹਰੇ ਇੱਥੇ accident ਹੋ ਗਿਆ ਜੀ। ਉਹ ਬੰਦਾ tipper ਚਲਾਇਆ, tipper ਚਲਾ ਕੇ ਨੱਠ ਗਿਆ। ਉਸ ਬੰਦੇ ਨੂੰ ਇਹ ਨਹੀਂ ਕਿਸੇ ਦੀ ਦਰਦ ਦੀ ਪ੍ਰੋਬਲਮ ਪਤਾ ਵੀ ਦਰਦ ਕੀ ਚੀਜ਼ ਆ। ਇਹ ਹੈ ਵੀ ਉਹ ਬੰਦੇ ਨੂੰ ਇਨਸਾਫ ਚਾਹੀਦਾ।
ਮੈਡਮ ਰੋਜ਼ ਆਵਾਜ਼ ਉਠਾਉਂਦੇ ਆ।
ਅਸੀਂ ਇਨਸਾਫ ਚਾਹੀਦਾ, ਸਾਡੇ ਅੱਖਾਂ ਦੇ ਮੂਹਰੇ ਇਹ ਕੰਮ ਹੋ ਗਿਆ। ਪਰ
ਇਹ ਜਿਹੜੀ police ਆ, ਇਹ ਆਪਣੀ ਪੋਜੇਵਾਲ ਤੋਂ ਡਿਊਟੀ ਛੱਡ ਕੇ ਆਈ ਆ। garhshankar ਥਾਣੇ ਵਾਲਿਆਂ ਨੂੰ ਪੁੱਛੋ ਕਿ ਉਹਨਾਂ ਦੀ ਜਿਹੜੀ police ਆ, ਉਹ ਮੌਕੇ ਤੇ ਕਿਉਂ ਨਹੀਂ ਪਹੁੰਚੀ?
ਸਰ ਜੀ, ਐਂਬੂਲੈਂਸ ਹਜੇ ਤੱਕ ਨਹੀਂ
2-2.5 ਘੰਟੇ ਹੋ ਗਏ ਸਰ ਜੀ, ਐਂਬੂਲੈਂਸ ਨਹੀਂ ਪਹੁੰਚੀ। 2.5 ਘੰਟੇ ਹੋ ਗਏ ਜੀ, 2.5 ਘੰਟੇ।
ਦਿਨ ਪਹਿਲਾਂ ਸ਼ਾਹਪੁਰ ਅੱਡੇ ਤੇ ਧਰਨਾ ਲਾਇਆ ਸੀ ਔਰ police ਮੁਲਾਜ਼ਮਾਂ ਨੇ ਬਕਾਇਦਾ ਮੈਡਮ ਨਮੀਸ਼ਾ ਮਹਿਤਾ ਜੀ ਨੂੰ ਇਹ ਗੱਲ ਕਹੀ ਸੀ ਕਿ ਅਸੀਂ ਬਕਾਇਦਾ ਟੈਸਟ ਕਰਾਂਗੇ, ਅਸੀਂ ਬਕਾਇਦਾ ਜਿਹੜੇ ਟੈਸਟ ਕਰਾਂਗੇ tipper ਵਾਲਿਆਂ ਦੇ ਵੀ ਨਸ਼ਾ ਕਰਕੇ tipper ਚਲਾਉਂਦੇ ਆ। ਆਹ ਦੇਖੋ, ਅਸੀਂ ਧਰਨਾ ਨਸ਼ਾ ਹੋਣ ਦੇ ਬਾਵਜੂਦ ਤਾਂ ਇਹ ਜਿਹੜਾ ਹੋਇਆ, ਨਾਲੇ ਨਾਲ ਟਾਈਮ ਦਿੱਤਾ ਵੀ 10 ਵਜੇ ਤੋਂ ਪਹਿਲਾਂ tipper ਨਹੀਂ ਆਣਗੇ ਥੱਲੇ ਨੂੰ ਭਰਿਓ। ਤੇ ਜਿਹੜੇ ਸਵੇਰੇ 6 ਵਜੇ tipper ਬੰਦ ਹੋ ਜਾਂਦਾ।
ਸਾਥੀਓ, ਇਹ 17ਵਾਂ ਕਤਲ ਵਾ।
ਹਾਂਜੀ ਜੀ।
ਇਹ ਲਗਾਤਾਰ overload tipper ਚੱਲਦੇ ਆ, ਸੜਕ ਛੋਟੀ ਆ, ਰੋਜ਼ਾਨਾ ਇਦਾਂ ਦੀਆਂ ਗੱਲਾਂ ਕਰਦੇ ਆ। ਅਸੀਂ ਪਹਿਲੇ ਦਿਨ ਤੋਂ ਜਦੋਂ ਭੰਗਲਾਂ ਵਾਲੇ ਦਾ ਇਕੱਲੇ ਮੁੰਡੇ ਦਾ ਕਤਲ ਹੋਇਆ, ਉਦੋਂ ਵੀ ਲੜੇ ਸੀ ਤੇ ਆ ਵੀ ਅੱਜ ਵੀ ਅਸੀਂ ਖੜੇ ਆ।
ਅੱਜ ਸਾਡੇ ਪਿੰਡ ਦਾ ਗੜੀ ਮੱਟੋ ਦਾ ਇਹ ਮੁੰਡਾ ਜਿਹੜਾ ਮਾਰਿਆ ਗਿਆ, ਅਸੀਂ ਚਾਹੁੰਦੇ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਉਸ ਬੰਦਿਆਂ ਦੀ, ਜਿਹੜੇ ਬੰਦੇ ਇਹਦੇ ਲਈ ਦੋਸ਼ੀ ਆ। ਇਹ ਟਿੱਪਰਾਂ ਵਾਲਿਆਂ ਨੂੰ ਕਿਹਾ ਸੀ ਵੀ ਰਾਤ ਨੂੰ ਤੁਸੀਂ 10 ਵਜੇ ਚੱਲੋ, ਸਵੇਰੇ 6 ਵਜੇ ਬੰਦ ਹੋ। ਜੇ ਇਹ ਲਗਾਤਾਰ ਮਾਰਦੇ ਰਹੇ, ਲੋਕ ਹੋਰ ਲੜਾਈ ਤੇਜ਼ ਕਰੂਗੇ। ਅਸੀਂ ਚਾਹੁੰਦੇ ਆ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹ ਇਹਨਾਂ ਦਾ
ਤੇ ਨੰਗਲ ਰੋਡ ਤੇ ਜਿਹੜਾ ਕੋਈ tipper ਨਾਲ ਕੋਈ ਬੰਦਾ ਜਿਹੜਾ ਕੈਜੁਅਲਟੀ ਹੋ ਗਈ ਆ, ਤੇ ਮੈਂ 112 ਦੀ ਕੰਪਲੇਂਟ ਤੇ ਗਿਆ ਸੀਗਾ ਮੌਜੀਪੁਰ, ਜਦੋਂ ਮੈਨੂੰ ਇਤਲਾਹ ਮਿਲੀ ਆ। ਆਉਂਦੇ ਨੂੰ 5-7 10 ਮਿੰਟ ਲੱਗ ਗਏ ਆ। ਆਉਣ ਤੋਂ ਬਾਅਦ ਜਿਹੜੇ ਆ ਲੋਕਾਂ ਨੇ ਰੋਸ ਪ੍ਰਗਟ ਕੀਤਾ ਆ ਕਿ ਜਿਹੜੇ tipper ਇੱਥੋਂ ਬੰਦ ਹੋਣੇ ਚਾਹੀਦੇ ਆ। ਲੇਕਿਨ ਹੁਣ ਜਿਹੜੀ ਮੌਕੇ ਦੀ ਵੀਡੀਓ ਕਢਾ ਰਹੇ ਆ, ਕਢਾ ਕੇ ਜਿਹੜਾ ਵੀ ਡਰਾਈਵਰ ਹੋਇਆ ਜਾਂ tipper ਹੋਇਆ, ਉਹਨੂੰ ਫੜ ਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਹਾਂ, ਬੰਦੇ ਦੀ death ਹੋ ਗਈ ਮੌਕੇ ਤੇ। ਹਾਂ, ਅਗਲੀ ਕਾਰਵਾਈ ਜਿਹੜਾ ਵੀ ਬੰਦਾ ਨੋਮੀਨੇਟ ਕਰਕੇ ਪਰਚਾ ਦਿਆਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.